ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਮੁੱਦਾ ਭਖਿਆ ਵਾ, ਬੀਬੀ ਕਮਲ ਜਿਹਦਾ ਨਾਮ ਆ, ਬੀਬੀ ਕਮਲ ਕੌਰ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਜੋ ਕਾਰਵਾਈ ਕੀਤੀ ਗਈ ਪਿਛਲੇ ਦਿਨਾਂ ਦੇ ਵਿੱਚ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਈ ਹੈ। ਬੇਨਤੀ ਹੈ ਵੀਡੀਓ ਨੂੰ ਲਾਸਟ ਤੱਕ ਵੇਖਿਓ, ਕਿਉਂਕਿ ਅੱਜ ਆਪਾਂ ਕਮਲ ਕੌਰ ਬਾਰੇ ਗੱਲ ਨਹੀਂ ਕਰਨੀ, ਅੱਜ ਆਪਾਂ ਗੱਲ ਕਰਨੀ ਉਹਦੇ ਜਿਹੜੇ ਪੱਖ 'ਚ ਬੰਦੇ ਆਏ ਆ। ਪੱਖ ਦੇ ਵਿੱਚ ਕੌਣ ਆਇਆ? ਸਭ ਤੋਂ ਪਹਿਲਾਂ ਬੂਟਾ ਗੋਲਕ ਚੋਰ। ਨੰਬਰ ਦੋ ਤੇ ਪੱਖ ਦੇ ਵਿੱਚ ਆਇਆ ਹਰਜੀਤ ਰਸੂਲਪੁਰ। ਬੂਟੇ ਗੋਲਕ ਚੋਰ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਤੇਰਾ ਕੰਮ ਚੋਰੀ ਚਕਾਰੀ ਕਰਨ ਦਾ ਵਾ, ਇਹ ਪੰਥ ਦੇ ਮਸਲਿਆਂ ਦੇ ਵਿੱਚ ਤੂੰ ਨਾ ਆਇਆ ਕਰ, ਕਿਉਂਕਿ ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਾ, ਪੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਜਾਇਆ ਵਾ। ਤੇ ਬੇਨਤੀ ਆ ਵੀ ਇਹੋ ਜਿਹੇ ਪੰਥ ਦੇ ਮਸਲਿਆਂ ਦੇ ਵਿੱਚ ਤੂੰ ਨਾ ਆ, ਤੂੰ ਆਪਣੀ ਚੋਰੀ ਚਕਾਰੀ ਕਰ, ਆਪਣਾ ਗੁਜ਼ਾਰਾ ਕਰ, ਅਸੀਂ ਕੁਝ ਨਹੀਂ ਉਸ ਗੱਲ ਨੂੰ ਕਰਦੇ। ਗੁਰੂ ਕਾ ਸਿੱਖ ਉਹ ਹੁੰਦਾ ਵਾ। ਜੇ ਤੁਸੀਂ ਹੁਣ ਸਵਾਲ ਕਰੋ ਵੀ ਇਹ ਏਡੀ ਵੱਡੀ ਗੱਲ ਗੁਰੂ ਕਾ ਸਿੱਖ ਨੂੰ ਇਹਨੇ ਕਹਿ ਤੀ, ਤੇ ਗੁਰੂ ਕਾ ਸਿੱਖ ਉਹ ਹੁੰਦਾ ਜਿਹੜਾ ਦੂਜਿਆਂ ਸਿੱਖਾਂ ਦੇ ਹੱਕ 'ਚ ਖਲੋਵੇ। ਬੂਟੇ ਗੋਲਕ ਚੋਰ ਦੀ ਕੋਈ ਇੱਕ ਐਸੀ ਵੀਡੀਓ ਕੱਢ ਕੇ ਮੈਨੂੰ ਵਿਖਾ ਦਿਓ ਜਿੱਥੇ ਇਹ ਸਿੱਖਾਂ ਦੇ ਹੱਕ 'ਚ ਖਲੋਤਾ ਹੋਵੇ। ਕੋਈ ਇੱਕ ਵੀ ਐਸੀ ਵੀਡੀਓ ਨਹੀਂ ਲੱਭੂਗੀ। ਕੋਈ ਗੱਲ ਹੁੰਦੀ ਆ, ਹਰ ਗੱਲ ਸਿੱਖੀ ਦੇ ਉਲਟ। ਕੋਈ ਮਸਲਾ ਹੋਇਆ, ਹਰ ਮਸਲੇ ਤੇ ਸਿੱਖਾਂ ਦੇ ਵਿਰੋਧ ਬਿਆਨ। ਜਥੇਦਾਰ ਗੜਗੱਜ ਸਾਹਿਬ ਨੂੰ ਲਾਇਆ ਗਿਆ ਤਾਂ ਵਿਰੋਧ ਬਿਆਨ। ਕੋਈ ਮਸਲਾ ਕੌਮ ਦੇ ਵਿੱਚ ਆ, ਪ੍ਰਭਲੀਨ ਬੀਬੀ ਕਿੰਨੀਆਂ ਉਹਨੇ ਵਲੋਗਾਂ ਦੇ ਵਿੱਚ ਆਪਣੇ ਗੱਲਾਂ ਇਹੋ ਜਿਹੀਆਂ ਕੀਤੀਆਂ ਜੋ ਨਹੀਂ ਕਰਨ ਵਾਲੀਆਂ, ਪਜਾਮਾ ਫਟਿਆ ਹੋਇਆ ਗੱਲ ਨਹੀਂ ਕਰਨ ਵਾਲੀ, ਪਰ ਉਸ ਬੀਬੀ ਨੇ ਉਹ ਪਜਾਮੇ ਵਾਲੀ ਗੱਲ ਸਟੇਜ 'ਤੇ ਕੀਤੀ ਤੇ ਬੂਟਾ ਗੋਲਕ ਚੋਰ ਉਹਦੇ ਵੀ ਹੱਕ 'ਚ ਬੋਲ ਗਿਆ। ਹਰਨੇਕ ਸਿੰਘ ਨਿਊਜ਼ੀਲੈਂਡ ਦੇ ਹੱਕ 'ਚ ਬੋਲਿਆ ਸੀ। ਅਜੇ ਹਰਨੇਕ ਸਿੰਘ ਨੂੰ ਮੈਂ ਆਪਣਾ ਪਤਾ ਨਹੀਂ ਕੀ ਮੰਨਦਾ ਵਾਂ। ਹਰਨੇਕ ਸਿੰਘ ਨੇ ਇਹਨੇ ਆਪਣਾ ਆਕਾ ਮੰਨਿਆ ਤੇ ਹਰਨੇਕ ਸਿੰਘ ਨੇ ਚੁੱਕ ਕੇ ਪਰੇ ਮਾਰਿਆ। ਉਹਨੇ ਉਹਦੇ ਬਾਰੇ ਪੋਸਟਾਂ ਪਾਈਆਂ। ਜਦੋਂ ਇਹਦੇ ਵਿਰੋਧ ਪੋਸਟਾਂ ਪਾਈਆਂ, ਬੂਟੇ ਦੇ ਵਿਰੋਧ ਹਰਨੇਕ ਸਿੰਘ ਨੇ ਪਾਈਆਂ, ਉਦੋਂ ਅਈਓ ਬੂ ਬੂਟਾ ਗੋਲਕ ਚੋਰ ਹਰਨੇਕ ਸਿੰਘ ਦੇ ਵਿਰੋਧ ਹੋ ਗਿਆ। ਨਾ ਸਟੈਂਡ ਬੂਟੇ ਦਾ ਕੋਈ ਹੈਗਾ ਤੇ ਨਾ ਸਟੈਂਡ ਹੈ ਕੋਈ ਹਰਨੇਕ ਸਿੰਘ ਨਿਊਜ਼ੀਲੈਂਡ ਦਾ। ਨੰਬਰ ਦੋ ਤੇ ਹੁਣ ਬੇਨਤੀ ਕਰੀਏ ਜਿਹੜਾ ਹਰਜੀਤ ਸਿੰਘ ਰਸੂਲਪੁਰ। ਹਰਜੀਤ ਸਿੰਘ ਰਸੂਲਪੁਰ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿਹੜਾ ਵਾ, ਜਿਹਦੇ ਨਾਲ ਇੱਕ ਵਾਰੀ ਮੱਕੜ ਸਾਹਿਬ ਨੇ ਪੌਡਕਾਸਟ ਕੀਤਾ ਸੀ। ਤੇ ਪੌਡਕਾਸਟ ਦੇ ਦੌਰਾਨ ਮੱਕੜ ਸਾਹਿਬ ਨੇ ਸਵਾਲ ਕੀਤਾ ਵੀ ਨਹਾ ਕੇ ਆਏ ਹੋ? ਆਂਦਾ ਕਿ ਜ਼ਰੂਰੀ ਨਹੀਂ ਹੈਗਾ।
ਵੀ ਜਿੱਥੇ ਬਾਣੀ ਕਹਿ ਰਹੀ ਹੋਵੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਤਨ ਮਨ ਭਏ ਅਰੋਗਾ, ਤੇ ਉਹ ਬੰਦਾ ਕਹਿ ਰਿਹਾ ਵੀ ਕੋਈ ਜ਼ਰੂਰੀ ਨਹੀਂ ਹੈਗਾ। ਸਿਧਾਂਤ ਕੀ ਹੋਵੇ ਵੀ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਬਾਣੀ ਪੜ੍ਹਨੀ, ਗੁਰੂ ਘਰ ਜਾਣਾ, ਤੇ ਉਹ ਬੰਦਾ ਸਿਧਾਂਤ ਨੂੰ ਖੰਡਨ ਕਰ ਗਿਆ ਹੋਵੇ, ਉਹਨਾਂ ਦਾ ਹੋਣਾ ਜ਼ਰੂਰੀ ਨਹੀਂ ਹੈਗਾ। ਤੁਹਾਨੂੰ ਪਤਾ ਲੱਗ ਗਿਆ ਹੁਣ ਮੈਂ ਗੱਲ ਕਿਹਦੀ ਕਰਦਾ ਵਾਂ। ਜਿਹੜਾ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਬਣਿਆ ਸੀ ਅਯੋਧਿਆ ਦੇ ਵਿੱਚ, ਗੱਲ ਨੂੰ ਮੇਰੀ ਨੂੰ ਸੁਣਿਓ ਲਾਸਟ ਤੱਕ। ਅਯੋਧਿਆ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਬਣਿਆ ਤੇ ਉਹ ਬੰਦਾ ਉੱਥੇ ਲੰਗਰ ਲੈ ਕੇ ਪਹੁੰਚਿਆ। ਚਲੋ ਪਹੁੰਚਣਾ ਚਾਹੀਦਾ, ਉਸ ਗੱਲ ਦੇ ਇਹ ਵਿਰੋਧੀ ਨਹੀਂ ਵੀ ਨਾ ਪਹੁੰਚੇ, ਪਰ ਸਵਾਲ ਇੱਕ ਇੱਥੇ ਪੈਦਾ ਹੁੰਦਾ ਵਾ ਵੀ ਜੇਕਰ ਉਹ ਬੰਦਾ ਅਯੋਧਿਆ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਤੇ ਲੰਗਰ ਲੈ ਕੇ ਪਹੁੰਚਿਆ ਤੇ ਕੀ ਉਹਨੂੰ ਫਤਿਹਗੜ੍ਹ ਸਾਹਿਬ ਨਾ ਦਿਖਿਆ? ਪੋਹ ਦੇ ਮਹੀਨੇ ਦੇ ਵਿੱਚ ਕਿਤੇ ਫਤਿਹਗੜ੍ਹ ਸਾਹਿਬ ਲੰਗਰ ਲਾਉਂਦਾ ਉਹ, ਕਿਤੇ ਗੁਰਦੁਆਰਾ ਸੀਸਗੰਜ ਸਾਹਿਬ ਲੰਗਰ ਲਾ ਜਾਂਦਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ਹੀਦੀ ਸਥਾਨ ਆ, ਉੱਥੇ ਲੰਗਰ ਲਾਇਆ ਨਾ। ਕਿਤੇ ਸੀਸਗੰਜ ਸਾਹਿਬ ਲੰਗਰ ਲਾਉਂਦਾ, ਕਿਤੇ ਰਕਾਬਗੰਜ ਸਾਹਿਬ ਲੰਗਰ ਲਾਉਂਦਾ, ਪਰ ਉੱਥੇ ਲੰਗਰ ਲਾਇਆ ਕੋਈ ਨਾ। ਅਸੀਂ ਉਸ ਗੱਲ ਦੇ ਵਿਰੋਧੀ ਨਹੀਂ ਗੇ ਕਿ ਉੱਥੇ ਲੰਗਰ ਕਿਉਂ ਲਾਇਆ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਤੇ, ਲਾਤਾ ਸੋ ਲਾਤਾ, ਕੋਈ ਗਿਲਾ ਨਹੀਂ। ਪਰ ਫਰਜ਼ ਇਹ ਬਣਦਾ ਉਹਨਾਂ ਦਾ ਕਿ ਜਦੋਂ ਆਪਣੇ ਗੁਰੂਆਂ ਦਾ ਸ਼ਹੀਦੀ ਦਿਹਾੜੇ ਆਉਂਦੇ ਆ ਉਦੋਂ ਵੀ ਲੰਗਰ ਲਾਓ। ਸਿੱਧੀ ਗੱਲ ਮੈਂ ਸਾਫ਼ ਦੱਸਾਂ, ਉਹ ਬੰਦਾ ਆਰ ਐਸ ਐਸ ਦੇ ਵੱਲੋਂ ਪਲਾਨ ਕੀਤਾ ਵਾ। ਉਹਦੀ ਵੀ ਤੁਸੀਂ ਕੋਈ ਬਿਆਨ ਕੱਢ ਕੇ ਵੇਖ ਲਓ, ਤੇ ਉਹ ਬੂਟੇ ਦਾ ਵੀ ਪਿਓ ਆ, ਹਰ ਗੱਲ ਉਹਦੀ ਸਿੱਖਾਂ ਦੇ ਉਲਟ ਹੁੰਦੀ ਆ। ਸੰਤ ਜਰਨੈਲ ਸਿੰਘ ਦੇ ਵਿਰੋਧ ਬੰਦਾ ਕਈ ਵਾਰੀ ਬੋਲਿਆ ਵਾ। ਹੁਣ ਮੁੱਦਾ ਉੱਠਿਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜਿਹੜਾ ਬੀਬੀ ਕਮਲ ਕੌਰ ਦੇ ਨਾਲ ਜੋ ਕੰਟਰੋਵਰਸੀ ਚੱਲ ਰਹੀ ਆ, ਬਾਅਦ 'ਚ ਕਮਲ ਕੌਰ ਦੀ ਜੋ ਹੁਣ ਜੋ ਕਾਂਡ ਉਹਨਾਂ ਹੋਇਆ, ਉਸ ਦੇ ਵਿਰੋਧ ਵੀ ਉਹ ਹਰਜੀਤ ਸਿੰਘ ਰਸੂਲਪੁਰ ਆਂਦਾ ਉਹ ਗਲਤ ਕੀਤਾ ਜੋ ਕੀਤਾ। ਮੈਂ ਬੇਨਤੀ ਕਰਾਂ ਵੀ ਜੇਕਰ ਉਹ ਕੰਮ ਗਲਤ ਕੀਤਾ, ਯਾਨੀ ਕਿ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਮਾੜੀਆਂ ਚੀਜ਼ਾਂ ਵੇਖਣ, ਕੀ ਤੁਸੀਂ ਚਾਹੁੰਦੇ ਹੋ? ਜਾਂ ਤੇ ਗੱਲ ਬੋਲ ਕੇ ਓਪਨਲੀ ਬੋਲੋ ਨਾ ਵੀ ਹਾਂਜੀ ਅਸੀਂ ਚਾਹੁੰਦੇ ਹਾਂ, ਓਪਨਲੀ ਬੋਲੋ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਅੱਗੇ ਵੀ ਬੜੇ ਕੌਮ ਦੇ ਵਿੱਚ ਚੰਗੇ ਕੰਮ ਕੀਤੇ ਆ, ਮੈਂ ਕੱਲ੍ਹ ਵੀ ਵੀਡੀਓ ਪਾ ਕੇ ਹਟਿਆ ਵਾਂ, ਬੜੇ ਚੰਗੇ ਕੰਮ ਕੀਤੇ ਉਹਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ। ਕਈ ਲੋਕੀ ਕਈਆਂ ਨੇ ਚਲੋ ਐਲੀਗੇਸ਼ਨ ਵੀ ਲਾਏ, ਵੇਖੋ ਜੀ ਉਹ ਤੇ ਇਹ ਮੁਸਲਮਾਨਾਂ ਦਾ ਮੁੰਡਾ ਵਾ। ਪਹਿਲੀ ਗੱਲ ਤੇ ਮੈਂ ਨਹੀਂ ਗੱਲ ਮੰਨਦਾ ਕਿ ਉਹ ਮੁਸਲਮਾਨਾਂ ਦਾ ਮੁੰਡਾ ਵਾ। ਜੇ ਹੋਵੇ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੇਕਰ ਮੰਨ ਲਓ ਮੁਸਲਮਾਨਾਂ ਦਾ ਮੁੰਡਾ ਹੋਵੇ ਵੀ, ਤਾਂ ਮੈਂ ਕਹਿੰਦਾ ਵੀ ਜਿਹੜੇ ਕੰਮ ਸਿੱਖਾਂ ਦੇ ਕੋਲ ਨਹੀਂ ਕੀਤੇ ਗਏ, ਆਹ ਸਾਡੇ ਦਲਾਂ ਪੰਥਾਂ ਦੇ ਮੁਖੀ, ਸੰਤ ਸਮਾਜਾਂ ਦੇ ਮੁਖੀ, ਇਹ ਸਿੱਖਾਂ ਦੇ ਮੁੰਡੇ ਆ, ਇਹਨਾਂ ਨੇ ਕੀ ਕਰਤਾ ਫਿਰ?
ਬਲਾਤਕਾਰੀਆਂ ਦੇ ਹੱਕ 'ਚ ਇਕੱਠੇ ਹੋ ਲਿਆ। ਤੇ ਮੈਂ ਕਹਿੰਦਾ ਜੇ ਤੁਸੀਂ ਕਹਿੰਦੇ ਹੋ ਵੀ ਮੁਸਲਮਾਨਾਂ ਦਾ ਮੁੰਡਾ, ਪਹਿਲੀ ਗੱਲ ਉਹ ਹੈ ਨਹੀਂ, ਤੇ ਜੇ ਹੋਵੇ ਵੀ ਤੇ ਮੈਂ ਕਹਿੰਦਾ ਵੀ ਜੇ ਤੁਸੀਂ ਸਿੱਖਾਂ ਦੇ ਘਰ ਜੰਮ ਕੇ ਕੀ ਕਰਤਾ ਵਾ ਜਿਹੜਾ ਉਹ ਮੁਸਲਮਾਨਾਂ ਦੇ ਘਰ ਜੰਮ ਕੇ ਉਹ ਕਰ ਰਿਹਾ, ਫਿਰ ਜਿੱਡੇ ਸੋਹਣੇ ਕੰਮ ਉਹ ਕਰ ਰਿਹਾ ਵਾ। ਮੇਰੀ ਆਪਾਂ ਆਪਣੇ ਵਿਸ਼ੇ ਵੱਲ ਰਹੀਏ, ਆਪਾਂ ਵਿਸ਼ੇ ਤੋਂ ਬਾਹਰ ਨਹੀਂ ਜਾਣਾ। ਮੇਰੀ ਖਾਸ ਕਰੇ ਗੱਲ ਹੈ ਹਰਜੀਤ ਸਿੰਘ ਰਸੂਲਪੁਰ ਵਾਸਤੇ ਮੈਂ ਗੱਲ ਕਰ ਰਿਹਾ। ਜਿਹੜਾ ਉਹ ਬੰਦਾ ਕੋਈ ਵੀ ਗੱਲ ਆ ਸਿੱਖਾਂ ਦੇ ਉਲਟ ਬੋਲਦਾ, ਉਹ ਕਦੀ ਗੰਗਾ ਤੇ ਪਹੁੰਚਿਆ ਹੁੰਦਾ ਵਾ, ਕਦੀ ਕੁੰਭ ਤੇ ਪਹੁੰਚਿਆ ਹੁੰਦਾ ਵਾ, ਤੇ ਕਦੀ ਉਹ ਬੰਦਾ ਨਾਮਧਾਰੀਆਂ ਨਾਲ ਖਲੋ ਕੇ ਫੋਟੋਆਂ ਲਵਾ ਰਿਹਾ ਹੁੰਦਾ ਵਾ। ਨਾਮਧਾਰੀਏ ਤੁਹਾਨੂੰ ਪਤਾ ਕਿਹੜੇ ਆ? ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ, ਆਰ ਐਸ ਐਸ ਦੇ ਪਲਾਨ ਕੀਤੇ ਉਹ ਵੀ, ਇਹ ਜਾ ਕੇ ਉਹਨਾਂ ਨਾਲ ਫੋਟੋਆਂ ਲਵਾ ਰਿਹਾ ਵਾ, ਉਹਨਾਂ ਨਾਲ ਮੁਲਾਕਾਤ ਕਰ ਰਿਹਾ ਵਾ। ਉਹ ਬੰਦਾ ਕਦੀ ਤੁਸੀਂ ਧਿਆਨ ਦਿਓ, ਕਦੀ ਕਿਸੇ ਮੰਦਿਰ ਤੇ ਪਹੁੰਚ ਜਾਂਦਾ ਵਾ। ਪਿਛਲੇ ਦਿਨਾਂ ਉਹਨਾਂ ਵਿੱਚ ਬਿਆਨ ਦਿੱਤਾ ਸੀ ਇਹ ਵਾਲਾ, ਵੇਖੋ ਜੀ ਮੈਂ ਦਰਬਾਰ ਸਾਹਿਬ ਦੇ ਸਾਹਮਣੇ ਆਂਦਾ ਇੱਕ ਮੰਦਿਰ ਬਣਾਉਣਾ ਚਾਹੁੰਦਾ ਵਾ, ਤੇ ਉਹ ਉਹਦੀਆਂ ਕਈ ਵੀਡੀਓ ਵਾਇਰਲ ਹੋਈਆਂ ਵੀ ਆ। ਉਹ ਬੰਦਾ ਕਦੀ ਵੀ ਤੁਹਾਨੂੰ ਦਰਬਾਰ ਸਾਹਿਬ ਨਹੀਂ ਦਿਖੇਗਾ, ਉਹ ਬੰਦਾ ਕਦੀ ਵੀ ਤੁਹਾਨੂੰ ਫਤਿਹਗੜ੍ਹ ਸਾਹਿਬ ਨਹੀਂ ਦਿਖੇਗਾ, ਗੋਇੰਦਵਾਲ ਸਾਹਿਬ, ਅਨੰਦਪੁਰ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ, ਕਿਤੇ ਉਹ ਬੰਦਾ ਨਹੀਂ ਤੁਹਾਨੂੰ ਦਿਖੇਗਾ। ਉਹ ਦਿਖੇਗਾ ਪਤਾ ਕਿੱਥੇ? ਮੰਦਰਾਂ 'ਚ, ਮੂਰਤੀਆਂ ਦੇ ਅਗਾੜੀ ਸਿਰ ਝੁਕਾ ਰਿਹਾ। ਮੂਰਤੀ ਪੂਜਾ ਨੂੰ ਗੁਰੂ ਨਾਨਕ ਸਾਹਿਬ ਨੇ ਖੰਡਨ ਕੀਤਾ, ਬਾਣੀ ਨੇ ਖੰਡਨ ਕੀਤਾ। ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਈ, ਮੂਰਤੀ ਪੂਜਾ ਦਾ ਖੰਡਨ ਕੀਤਾ। ਤੇ ਉਹ ਬੰਦਾ ਅੱਜ ਮੂਰਤੀ ਪੂਜਾ ਕਰ ਰਿਹਾ ਵਾ, ਤੇ ਬਾਣਾ ਉਹਨੇ ਸਿੱਖਾਂ ਵਾਲਾ ਸਜਾਇਆ ਆਪਣੇ ਸਿਰ ਤੇ, ਆਂਦਾ ਆਪਣੇ ਆਪ ਨੂੰ ਮੈਂ ਗੁਰੂ ਕਾ ਸਿੱਖ ਆ, ਨਿਹੰਗ ਸਿੰਘ ਕਹਾਉਂਦਾ ਵਾ। ਤੇ ਮੈਂ ਤਾਂ ਪਿਛਲੇ ਦਿਨਾਂ ਦੇ ਵਿੱਚ ਵੀ ਬੇਨਤੀ ਕੀਤੀ ਸੀ ਵੀ ਨਿਹੰਗ ਸਿੰਘਾਂ ਨੂੰ ਉਹਦੇ ਉੱਪਰ ਵੀ ਐਕਸ਼ਨ ਲੈਣਾ ਚਾਹੀਦਾ ਵਾ। ਉਹਦਾ ਬੰਦੇ ਦਾ ਸਿੱਖੀ ਦੇ ਨਾਲ ਦੂਰ ਦੂਰ ਤੱਕ ਉਹਨਾਂ ਦਾ ਕੋਈ ਵਾਹ ਵਾਸਤਾ ਨਹੀਂ ਹੈਗਾ, ਕੋਈ ਰਿਸ਼ਤਾ ਨਹੀਂ ਹੈਗਾ ਸਿੱਖੀ ਨਾਲ ਇਹਨਾਂ ਦਾ। ਪਰ ਫਿਰ ਵੀ ਸਾਡੇ ਸੰਤ ਸਮਾਜ ਬਲਾਤਕਾਰੀਆਂ ਦੇ ਹੱਕ 'ਚ ਇਕੱਠੇ ਹੋ ਜਾਂਦੇ ਆ, ਪਰ ਇਹੋ ਜਿਹੇ ਬਹਿਰੂਪੇ ਉਹਨਾਂ ਨੂੰ ਨਹੀਂ ਦੀਦੇ। ਹੁਣ ਕਰੀਏ ਫਿਰ ਕੀ? ਹੁਣ ਕਈ ਵਾਰੀ ਬੋਲੀ ਦਾ ਗਿਲਾ ਬੜਾ ਆਉਂਦਾ ਵਾ। ਸਾਡੇ ਸੰਤ ਸਮਾਜ ਵੀ ਸਰਕਾਰੀ, ਸਾਡੇ ਸੰਤ ਵੀ ਸਰਕਾਰੀ, ਤੇ ਜਿਹੜੇ ਬਲਾਤਕਾਰੀਏ ਸਾਧ ਸੁੱਖ ਨਾਲ ਉਹ ਵੀ ਸਰਕਾਰੀ, ਸਰਕਾਰੀ ਸਰਕਾਰੀ ਤੇ ਸਰਕਾਰੀ ਸਰਕਾਰੀ, ਜਾਈਏ ਕਿੱਧਰ? ਕੌਮ ਤੇ ਜੜੀ ਕੌਮ ਤੇ ਦੇਤਾ ਤੇਲ ਇਹਨਾਂ ਆ ਸਾਡੀਆਂ ਸੰਪਰਦਾਵਾਂ ਦੇ ਮੁਖੀ, ਚਲੋ ਨਾਂ ਨਹੀਂ ਮੈਂ ਲੈਣਾ ਚਾਹੁੰਦਾ ਕਿਸੇ ਦਾ, ਅੱਗੋਂ ਪਿੱਛੋਂ ਜਥੇਦਾਰ ਨੂੰ ਹਟਾਉਣ ਵਾਰੀ ਦੋ ਮਿੰਟਾਂ 'ਚ ਇਕੱਠੇ ਹੋ ਜਾਂਦੇ ਆ, ਪਰ ਮਜਾਲ ਆ ਵੀ ਇਹੋ ਜਿਹੇ ਬਹਿਰੂਪੀਆਂ ਵਾਰੀ ਕਿਸੇ ਦੀ ਜ਼ਬਾਨ ਖੁੱਲੇ। ਮੇਰੀ ਬੇਨਤੀ ਆ ਖਾਸ ਕਰਕੇ ਸਾਡੀਆਂ ਸੰਪਰਦਾਵਾਂ ਸੰਸਥਾਵਾਂ ਨੂੰ ਕਿ ਜੇਕਰ ਬੋਲਣਾ ਵਾ ਉਸ ਚੀਜ਼ ਤੇ ਬੋਲਿਆ ਜਾਵੇ ਜਿਹੜੀ ਚੀਜ਼ ਕੌਮ ਨੂੰ ਨੁਕਸਾਨ ਕਰਨ ਡਈ, ਉਸ ਚੀਜ਼ ਨੂੰ ਮਿਟਾਇਆ ਜਾਵੇ। ਜਿਹੜਾ ਬੰਦਾ ਕੌਮ ਦੇ ਹੱਕ 'ਚ ਬੋਲ ਦਿੰਦਾ ਉਹਨੂੰ ਪਿੱਛੇ ਆਪਾਂ ਕਰਨ ਤੁਰ ਪੈਂਦੇ ਹਾਂ, ਇਹ ਕੰਮ ਨਾ ਕਰੀਏ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜੋ ਕਦਮ ਚੁੱਕਿਆ ਵਾ, ਬੜਾ ਵਧੀਆ ਕਦਮ ਚੁੱਕਿਆ। ਤੇ ਬੂਟੇ ਗੋਲਕ ਚੋਰ ਵਰਗਿਆਂ ਨੂੰ ਮੇਰੀ ਬੇਨਤੀ ਆ, ਵੀਡੀਓ ਆਪਾਂ ਬਹੁਤੀ ਲੰਮੀ ਨਹੀਂ ਕਰਨੀ, ਮੇਰੀ ਗੋਲਕ ਚੋਰ ਬੂਟੇ ਵਰਗਿਆਂ ਨੂੰ ਬੇਨਤੀ ਆ ਵੀ ਕੋਈ ਵੀ ਕੌਮ ਦੇ ਕੋਈ ਚੜ੍ਹਦੀ ਕਲਾ ਦੀ ਗੱਲ ਵੀ ਕਰ ਲਿਆ ਕਰੋ। ਤੁਸੀਂ ਉੱਤੋਂ ਦੀ ਬਾਣਾ ਪਾਇਆ ਵਾ, ਸਾਡੇ ਵੱਡੇ ਜੇ, ਅਸੀਂ ਤੁਹਾਨੂੰ ਮਾੜੀ ਚੰਗੀ ਗੱਲ ਕਹਿਣ ਲੱਗਿਆ ਵੀ ਸਾਨੂੰ ਸ਼ਰਮ ਆਉਂਦੀ ਆ, ਤੁਹਾਡੇ ਤੋਂ ਛੋਟੇ ਅਸੀਂ ਉਮਰ 'ਚ। ਪਰ ਮੇਰੀ ਬੂਟੇ ਗੋਲਕ ਚੋਰ ਨੂੰ ਬੇਨਤੀ ਆ ਕਿ ਭਾਈ ਸਾਹਿਬ ਜੀ, ਕੋਈ ਕੌਮ ਦੀ ਚੜ੍ਹਦੀ ਕਲਾ 'ਚ ਵੀ ਗੱਲ ਕਰੋ। ਹਰ ਗੱਲ ਢਹਿੰਦੀ ਕਲਾ ਵਾਲੀ, ਹਰ ਗੱਲ ਢਹਿੰਦੀ ਕਲਾ ਵਾਲੀ, ਇਹ ਕੰਮ ਸ਼ੋਭਾ ਦੇਣ ਵਾਲੇ ਕੰਮ ਨਹੀਂ ਗੇ। ਬਾਕੀ ਰਸੀ ਹਰਜੀਤ ਸਿੰਘ ਰਸੂਲਪੁਰ ਨੂੰ ਮੇਰੀ ਬੇਨਤੀ ਹੈ, ਉਹ ਆਰ ਐਸ ਐਸ ਦਾ ਪਾਲਤੂ ਆ, ਕੁੱਤਾ ਵਾ ਆਰ ਐਸ ਐਸ ਦਾ। ਉਹ ਆਰ ਐਸ ਐਸ ਦੇ ਕੁੱਤੇ ਨੂੰ ਮੇਰੀ ਬੇਨਤੀ ਹੈ ਕਿ ਜੇਕਰ ਤੁਸੀਂ ਸਰਕਾਰਾਂ ਨੂੰ ਵਿਕੇ ਜੇ, ਜੇ ਤੁਸੀਂ ਏਜੰਸੀਆਂ ਨੂੰ ਵਿਕੇ ਜੇ, ਤੇ ਆਪਣੀ ਜ਼ਮੀਰ ਥੋੜ੍ਹੀ ਜਗਾ ਕੇ ਰੱਖਿਆ ਕਰੋ। ਹੈਗਾ ਤੁਹਾਡਾ ਨਾਂ ਹਰਜੀਤ ਸਿੰਘ ਆ ਤੇ ਵਿਕੇ ਤੁਸੀਂ ਏਜੰਸੀਆਂ ਨੂੰ ਜੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਤੇ ਸੂਬੇ ਦੀ ਕਚਹਿਰੀ ਜਾ ਕੇ ਸੂਬੇ ਨੇ ਕੀ ਲਾਲਚ ਨਹੀਂ ਦਿੱਤੇ? ਛੋਟੇ ਸਾਹਿਬਜ਼ਾਦਿਆਂ ਨੂੰ ਲਾਲਚ ਸੂਬੇ ਨੇ ਵੀ ਦਿੱਤੇ ਸੀ, ਗੁਰੂਆਂ ਨੂੰ ਲਾਲਚ ਮਿਲਦੇ ਰਹੇ ਆ। ਪਰ ਗੁਰੂ ਸਾਹਿਬ ਇੱਦਾਂ ਵਿਕਾਊ ਨਹੀਂ ਹੋਏ ਜਿੱਦਾਂ ਤੁਸੀਂ ਵਿਕਾਊ ਹੋ ਗਏ ਜੇ। ਤੇ ਜੇ ਵਿਕਾਊ ਤੁਸੀਂ ਹੋਏ ਜੇ, ਸਨਾਤਨੀ ਵੀਰਾਂ ਵੱਲੋਂ ਤੁਹਾਨੂੰ ਰਾਸ਼ਟਰੀ ਸੰਤ ਦੀ ਉਪਾਧੀ ਦਿੱਤੀ ਗਈ ਆ, ਸਾਨੂੰ ਕੋਈ ਗਿਲਾ ਨਹੀਂ ਆ। ਉਹ ਤੁਹਾਨੂੰ ਰਾਸ਼ਟਰੀ ਪੰਛੀ ਬਣਾਉਣ, ਰਾਸ਼ਟਰੀ ਜਾਨਵਰ ਬਣਾਉਣ, ਸਾਨੂੰ ਕੋਈ ਗਿਲਾ ਨਹੀਂ ਆ। ਪਰ ਇੱਕ ਸਾਡੀ ਬੇਨਤੀ ਆ ਵੀ ਆਹ ਬਾਣਾ ਗੁਰੂ ਦਾ ਵਾ, ਬਾਣਾ ਲਾਹ ਦਿਓ ਤੇ ਉਹਨਾਂ ਲਈ ਖਾਕੀ ਨਿੱਕਰ ਪਾ ਲਿਓ, ਫਿਰ ਜੋ ਮਰਜ਼ੀ ਕਰੋ, ਸਾਨੂੰ ਕੋਈ ਗਿਲਾ ਨਹੀਂ। ਪਰ ਬੇਨਤੀ ਆ ਕਿ ਜਿਹਦੇ ਸਿਰ 'ਤੇ ਗੁਰੂ ਦਾ ਬਖਸ਼ਿਆ ਹੋਇਆ ਦਮਾਲਾ ਹੋਵੇ, ਦਸਤਾਰ ਹੋਵੇ, ਉਹ ਬੰਦਾ ਕਦੀ ਵੀ ਮੂਰਤੀ ਅੱਗੇ ਸਿਰ ਨਹੀਂ ਝੁਕਾਉਂਦਾ, ਕਦੀ ਵੀ ਗੰਗਾ ਜਲ 'ਤੇ ਜਾ ਕੇ ਇੱਦਾਂ ਪਾਣੀ ਸੂਰਜ ਨੂੰ ਨਹੀਂ ਦਿੰਦਾ, ਕਦੀ ਵੀ ਜਿਹੜੇ ਕਰਮ ਕਾਂਡਾਂ 'ਚ ਗੁਰੂ ਸਾਹਿਬ ਨੇ ਕੱਢਿਆ ਹੋਵੇ, ਕਦੀ ਉਹ ਕਰਮ ਕਾਂਡ ਨਹੀਂ ਕਰਦਾ ਜਿਹਦੇ ਸਿਰ 'ਤੇ ਦਸਤਾਰ ਹੋਵੇ। ਇਹ ਦਸਤਾਰ ਲਾਹ ਦਿਓ, ਸਾਡੇ ਵੱਲੋਂ ਜੋ ਮਰਜ਼ੀ ਕਰੋ, ਸਾਨੂੰ ਗਿਲਾ ਥੋੜ੍ਹੀ ਕੋਈ। ਨੰਬਰ ਦੋ 'ਤੇ ਬੇਨਤੀ ਇੱਕ ਹੋਰ, ਉਹ ਬੰਦਾ ਕਦੀ ਵੀ ਕਿਸੇ ਸਿੱਖ ਨੂੰ ਨਹੀਂ ਮਿਲਦਾ, ਉਹਨਾਂ ਨੂੰ ਮਿਲਦਾ ਜਿਹੜੇ ਉਹਦੀ ਆਪਣੀ ਕੈਟਾਗਰੀ ਦੇ ਆ, ਜਿੱਦਾਂ ਬਾਬਾ ਬਗੇਸ਼ਵਰ ਧਾਮ ਵਾਲਾ। ਚਲੋ ਮਿਲਣਾ ਕੋਈ ਮਾੜੀ ਗੱਲ ਨਹੀਂ ਗੀ, ਪਰ ਮੁੱਕ ਦੀ ਗੱਲ ਇੱਥੇ ਆ ਕੇ ਗੱਲ ਨਿਬੜਦੀ ਵੀ ਉਹ ਆਪਣੇ ਬੰਦੇ ਨੂੰ ਵੀ ਤਾਂ ਮਿਲੇ ਨਾ ਕਦੀ, ਆਪਣੇ ਸਿੱਖਾਂ ਨੂੰ ਵੀ ਮਿਲੇ। ਤੇ ਜੇ ਸਵਾਲ ਕਰੋਗੇ ਤੁਸੀਂ ਵੀ ਕੀ ਉਹਨੂੰ ਬਾਣੀ ਬਾਰੇ ਨੌਲੇਜ ਨਹੀਂ ਹੈ, ਤਾਂ ਮੈਂ ਕਹਿੰਦਾ ਨੌਲੇਜ ਸਗੋਂ ਹਰ ਤੋਂ ਮੇਰੇ ਤੋਂ ਜ਼ਿਆਦਾ ਨੌਲੇਜ ਆ ਉਹਨੂੰ, ਸਾਡੀ ਕੌਮ ਦੇ ਪ੍ਰਚਾਰਕਾਂ ਨਾਲੋਂ ਜ਼ਿਆਦਾ ਨੌਲੇਜ ਹੈ ਇਹਨਾਂ ਨੂੰ। ਪਰ ਮੁੱਕ ਦੀ ਗੱਲ ਵੀ ਜਦੋਂ ਏਜੰਸੀਆਂ ਜੇਬਾਂ ਦੇ ਵਿੱਚ ਪੈਸਾ ਪਾਉਂਦੀਆਂ ਨਾ, ਉਦੋਂ ਫੋਰਚੂਨਰਾਂ ਕਿਤੇ ਐਵੇਂ ਤਾਂ ਨਹੀਂ ਆਉਂਦੀਆਂ, ਆਹ ਬੜੇ ਬੜੇ ਆਈਫੋਨ ਐਵੇਂ ਤਾਂ ਨਹੀਂ ਆਉਂਦੇ। ਜਦੋਂ ਏਜੰਸੀਆਂ ਜੇਬਾਂ ਦੇ ਵਿੱਚ ਪੈਸਾ ਪਾਉਂਦੀਆਂ, ਜੇਬਾਂ ਹਰੀਆਂ ਕਰਦੀਆਂ ਵਾ, ਉਦੋਂ ਕਿੱਧਰ ਦਾ ਸਿੱਖੀ ਸਿਧਾਂਤ ਫਿਰ? ਉਦੋਂ ਵਿਕਾਊ ਹੋ ਜਾਂਦੀਆਂ ਸੀ ਏਜੰਸੀਆਂ ਨੂੰ। ਮੇਰੀ ਬੇਨਤੀ ਥੋੜ੍ਹਾ ਜਿਹਾ ਕੌਮ ਦਾ ਵੀ ਧਿਆਨ ਰੱਖੋ, ਐਵੇਂ ਸਰਕਾਰਾਂ ਦੇ ਪਾਲਤੂ ਕੁੱਤੇ ਨਾ ਬਣੋ। ਕੁਝ ਮੈਂ ਗਲਤ ਬੋਲਿਆ ਹੋਵੇ ਖਿਮਾ ਦਾ ਜਾਚਕ ਹਾਂ। ਫਤਿਹ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।